ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਮੈਂ ਬਾਜਵਿੰਦਰ ਸਿੰਘ ਫਿਜੀ ਆਈਲੈਂਡਸ ਤੋਂ ਤੁਹਾਡੇ ਨਾਲ ਵਾਰਤਾਲਾਪ ਕਰ ਰਿਹਾ ਹਾਂ ਅਤੇ ਅੱਜ ਆਪਾਂ ਗੱਲ ਕਰਾਂਗੇ ਕਿਤਾਬਾਂ ਬਾਰੇ ਅਤੇ ਉਹ ਇੱਕ ਕਿਤਾਬ ਬਾਰੇ ਜਿਸ ਨੇ ਮੇਰੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਦਿੱਤੀ। ਅਤੇ ਗੱਲ ਹੈ ਜੀ ਦੋ ਹਜ਼ਾਰ ਅੱਠ ਨੌ ਦੀ, ਅਤੇ ਮੈਂ ਮੋਗੇ ਦੇ ਬੱਸ ਸਟੈਂਡ ਤੋਂ ਘਰ ਨੂੰ ਵਾਪਸ ਜਾ ਰਿਹਾ ਸੀ, ਸ਼ਾਇਦ ਉਹ ਦਿਨ ਸ਼ੁੱਕਰਵਾਰ ਦਾ ਹੋਏਗਾ। ਅਤੇ ਮੈਨੂੰ ਇੱਕ ਕਿਤਾਬ ਰੇਹੜੀ 'ਤੇ ਕੁਛ ਕਿਤਾਬਾਂ ਜਿੱਦਾਂ ਵਿਕ ਰਹੀਆਂ ਸੀ ਅਤੇ ਮੈਂ ਉੱਥੋਂ ਉਹ ਖਰੀਦੀ। ਮੈਨੂੰ ਅੱਜ ਰੇਟ ਨਹੀਂ ਯਾਦ, ਅਤੇ ਪਰ ਮੈਂ ਘਰ ਲਿਜਾ ਕੇ ਉਸ ਨੂੰ ਪੜ੍ਹਿਆ ਅਤੇ ਉਸ ਵਿੱਚ ਜੋ ਗੱਲਾਂ ਲਿਖੀਆਂ ਹੋਈਆਂ ਸੀ ਅਤੇ ਉਹਨਾਂ ਨੂੰ ਜਦੋਂ ਮੈਂ ਸੋਚਿਆ, ਸਮਝਿਆ ਤਾਂ ਮੈਨੂੰ ਇੱਕ ਰੌਸ਼ਨੀ ਦੀ ਕਿਰਨ ਮਿਲੀ ਅਤੇ ਮੇਰੇ ਜਿਹੜੇ ਸੁਪਨੇ ਸੀ ਮੈਂ ਥੋੜ੍ਹੇ ਜਿਹੇ ਹੋਰ ਵੱਡੇ ਕਰਤੇ। ਜਿੱਦਾਂ ਆਮ ਆਪਣੇ ਸੁਪਨੇ ਹੁੰਦੇ ਆ, ਅਤੇ ਉਹਨਾਂ ਨੂੰ ਮੈਂ ਥੋੜ੍ਹਾ ਜਿਹਾ ਹੋਰ ਵੱਡਾ ਕਰਤਾ ਆਪਣੇ ਸੋਚ ਦੇ ਮੁਤਾਬਕ। ਅਤੇ ਉਹ ਕਿਤਾਬ ਦਾ ਨਾਮ ਸੀ ਵੱਡੀ ਸੋਚ ਦਾ ਵੱਡਾ ਜਾਦੂ। ਹੁਣ ਤੁਸੀਂ ਦੇਖੋ ਵੀ ਉਹ ਕਿਤਾਬ ਕਿਸੇ ਨੇ ਇੰਗਲਿਸ਼ ਦੇ ਵਿੱਚ ਲਿਖੀ, ਪੰਜਾਬੀ 'ਚ ਛਪੀ ਅਤੇ ਉਸ ਤੋਂ ਬਾਅਦ ਉਹ ਪਹੁੰਚੀ ਆਪਣੇ ਪੰਜਾਬ ਦੇ ਵਿੱਚ ਅਤੇ ਉਹ ਪਰਮਾਤਮਾ ਦੀ ਮਿਹਰ ਨਾਲ ਮੇਰੇ ਕੋਲ ਆਈ, ਮੈਂ ਖਰੀਦੀ ਕਿਸੇ ਤਰੀਕੇ, ਹੈ ਨਾ। ਅਤੇ ਉਹ ਕਿਤਾਬ 'ਚ ਲਿਖਿਆ ਸੀ ਵੀ ਤੁਸੀਂ ਜੋ ਹਾਸਿਲ ਕਰਨਾ ਚਾਹੁੰਦੇ ਆ ਉਹ ਕਰ ਸਕਦੇ ਹਾਂ, ਪਹਿਲੀ ਗੱਲ। ਅਤੇ ਉਸ ਤੋਂ ਬਾਅਦ ਵੀ ਜੋ ਤੁਹਾਡਾ ਟਾਰਗੇਟ ਹੈ ਉਸ ਤੋਂ ਤੁਸੀਂ ਇੰਨਾ ਵੱਡਾ ਟਾਰਗੇਟ ਸੋਚੋ ਵੀ ਜੋ ਤੁਹਾਨੂੰ ਲੱਗਦਾ ਵੀ ਜੇ ਮੈਂ ਇੱਥੋਂ ਤੱਕ ਪਹੁੰਚ ਜੂੰਗਾ ਤਾਂ ਵੀ ਇੰਨਾ ਨਹੀਂ ਹੋਣਾ, ਅਤੇ ਵੀ ਉਹ ਟਾਰਗੇਟ ਸੋਚੋ ਵੀ ਜਿਹੜਾ ਤੁਹਾਨੂੰ ਲੱਗਦਾ ਵੀ ਇਹ ਨਹੀਂ ਹੋ ਸਕਦਾ ਬਸ। ਅਤੇ ਉਸ ਤੋਂ ਬਾਅਦ ਉਹਦੇ ਵਿੱਚ ਲਿਖਿਆ ਸੀ ਵੀ ਤੁਸੀਂ ਆਪਣੇ ਦਿਮਾਗ ਨੂੰ ਬਹੁਤ ਜ਼ਿਆਦਾ ਗਿਆਨ ਜਾਂ ਰੱਟਿਆਂ ਦੇ ਨਾਲ ਨਾ ਭਰੋ, ਤੁਸੀਂ ਉਹਨਾਂ ਬੰਦਿਆਂ ਦੇ ਕੰਟੈਕਟ ਰੱਖੋ ਕਿ ਜਿਹੜੇ ਤੁਹਾਡੇ ਕੰਮ ਆਉਣਗੇ। ਅਤੇ ਉਹਦੇ ਨਾਲ ਕੀ ਹੋਏਗਾ ਵੀ ਤੁਸੀਂ ਥੋੜ੍ਹਾ ਜਿਹਾ ਤੁਹਾਡਾ ਦਿਮਾਗ ਆ ਜਿਹੜਾ ਉਹ ਰਿਲੈਕਸ ਰਹੂਗਾ, ਤੁਹਾਡੇ 'ਤੇ ਜਾਣਕਾਰੀ ਦਾ ਲੋਡ ਨਹੀਂ ਰਹੂਗਾ ਅਤੇ ਤੁਸੀਂ ਸਿਰਫ ਤੁਸੀਂ ਇਹ ਯਾਦ ਰੱਖਣਾ ਵੀ ਕਿਹੜਾ ਬੰਦਾ ਕਿਹੜੇ ਵੇਲੇ ਕੰਮ ਆ ਸਕਦਾ ਸੀ। ਤਾਂ ਇਹ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਉਸ ਬੁੱਕ ਦੇ ਵਿੱਚ ਮੈਨੂੰ ਸਿੱਖਣ ਨੂੰ ਮਿਲੀ ਅਤੇ ਆਮ ਵੀ ਹੁਣ ਤਾਂ ਵੀਡੀਓਜ਼ ਦੇ ਵਿੱਚ YouTube 'ਤੇ ਬਹੁਤ ਜ਼ਿਆਦਾ ਲੋਕ ਦੱਸਦੇ ਨੇ। ਅਤੇ ਉਹ ਇੱਕ ਛੋਟੀ ਜਿਹੀ ਕਿਰਨ ਦੇ ਨਾਲ, ਜਿੱਦਾਂ ਮੈਂ ਸਿਵਲ ਇੰਜੀਨੀਅਰ ਹਾਂ ਅਤੇ ਮੈਂ ਸੋਚਿਆ ਵੀ ਮੈਂ ਆਪਣਾ ਦਫ਼ਤਰ ਖੋਲ੍ਹਾਂਗਾ ਕਿਸੇ ਦਿਨ ਨਾ, ਅਤੇ ਆਰਕੀਟੈਕਟ ਦਾ ਜਾਂ ਇੰਜੀਨੀਅਰ ਦਾ, ਜਿੱਦਾਂ ਵੀ ਤੁਸੀਂ ਰੱਖ ਲਓ। ਅਤੇ ਉਸ ਤੋਂ ਬਾਅਦ ਮੈਂ ਆਪਣੀ ਪੜ੍ਹਾਈ ਕਰੀ ਗਿਆ, ਆਮ ਆਪਾਂ ਜਿੱਦਾਂ ਹੁੰਦੇ ਅਤੇ ਥੋੜ੍ਹਾ ਥੋੜ੍ਹਾ ਜਦੋਂ ਤੁਸੀਂ ਇੱਕ ਕਿਤਾਬ ਪੜ੍ਹ ਲੈਂਦੇ ਆ ਤਾਂ ਤੁਸੀਂ ਟੋਟਲ ਤੁਹਾਡੀ ਜਿਹੜੀ ਥਿੰਕਿੰਗ ਹੁੰਦੀ ਆ ਉਹ ਉਹ ਚੇਂਜ ਹੋਣ ਲੱਗ ਜਾਂਦੀ ਹੈ। ਤੁਸੀਂ ਰਿ ਜਿੱਦਾਂ ਜਿੱਦਾਂ ਰਿਸਪੋਂਡ ਨੋਰਮਲ ਲੋਕ ਕਰਦੇ ਆ ਜਿੱਦਾਂ, ਅਤੇ ਉੱਦਾਂ ਤੁਸੀਂ ਨਹੀਂ ਕਰਦੇ। ਤੁਸੀਂ ਜਦੋਂ ਪ ਗਿਆਨ ਲੈ ਲੈਂਦੇ ਕਿਸੇ ਚੀਜ਼ ਦਾ, ਉਸ ਤੋਂ ਬਾਅਦ ਤੁਹਾਡਾ ਰਿਐਕਸ਼ਨ ਚੇਂਜ ਹੋ ਜਾਂਦਾ ਚੀਜ਼ਾਂ ਦੇ ਪ੍ਰਤੀ। ਅਤੇ ਉਸ ਤੋਂ ਬਾਅਦ ਅੱਜ ਦੀ ਡੇਟ ਦੇ ਵਿੱਚ ਮੈਂ ਪੰਜ ਛੇ ਕੰਪਨੀਆਂ ਅਸੀਂ ਆਲਰੇਡੀ ਰਜਿਸਟਰ ਕਰ ਚੁੱਕੇ ਹਾਂ, ਵੱਖਰੇ ਵੱਖਰੇ ਬਿਜ਼ਨਸ ਨੇ, ਅਤੇ ਅੱਜ ਪਰਮਾਤਮਾ ਨੇ ਅੱਛੀ ਜਗ੍ਹਾ ਤੱਕ ਪਹੁੰਚਾ ਰੱਖਿਆ ਹੈ। ਅਤੇ ਮੈਂ ਹੁਣ ਸੋਚਦਾ ਵੀ ਇਹ ਜੋ ਜਾਣਕਾਰੀ ਹੈ, ਛੋਟੇ ਛੋਟੇ ਗਿਆਨ ਹੈ, ਇਹ ਗਿਆਨ ਬਹੁਤ ਜ਼ਿਆਦਾ ਜ਼ਰੂਰੀ ਹੈ। ਬਿਜ਼ਨਸ ਦਾ ਗਿਆਨ ਵੀ ਬਹੁਤ ਜ਼ਰੂਰੀ ਹੈ ਅਤੇ ਕਿਤਾਬਾਂ ਪੜ੍ਹਨੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ। ਜਿੱਦਾਂ ਕਿ ਆਪਾਂ ਦੇਖਦੇ ਹਾਂ, ਸੁਣਦੇ ਹਾਂ ਕਿ ਲਗਭਗ ਜਿਹੜੇ ਬਿਲੀਨੀਅਰ ਲੋਕ ਨੇ, ਜਿਨ੍ਹਾਂ ਕੋਲ ਹਜ਼ਾਰਾਂ ਮਿਲੀਅਨ ਪੈਸਾ ਹੈ, ਉਹ ਚਾਲੀ ਤੋਂ ਪੰਜਾਹ ਕਿਤਾਬਾਂ ਪੜ੍ਹਦੇ ਨੇ ਪੂਰੇ ਸਾਲ ਦੇ ਵਿੱਚ। ਉਹਦੇ ਨਾਲ ਉਹਨਾਂ ਦਾ ਕੀ ਹੁੰਦਾ ਵੀ ਉਹਨਾਂ ਨੂੰ, ਉਹਨਾਂ ਦੇ ਦਿਮਾਗ ਨੂੰ ਜੋ ਜਾਣਕਾਰੀ ਹੁੰਦੀ ਹੈ ਉਹ ਨਵੀਂ ਮਿਲ ਜਾਂਦੀ ਹੈ, ਉਹ ਨਵੇਂ ਹਿਸਾਬ ਨਾਲ ਸੋਚਦੇ ਨੇ ਹਰੇਕ ਚੀਜ਼ ਨੂੰ। ਜਿੱਦਾਂ ਆਪਾਂ ਕੋਈ ਵੀ ਚੀਜ਼ ਆ, ਦਸ ਬੰਦਿਆਂ ਤੋਂ ਪੁੱਛਾਂਗੇ, ਸਭ ਨੂੰ ਵੱਖਰੇ ਢੰਗ ਨਾਲ ਦਿਸੇਗੀ। ਤਾਂ ਉਹ ਮੇਰੇ ਪਰਸਪੈਕਟਿਵ ਦੇ ਨਾਲ ਸ਼ਾਇਦ ਵੀ ਜਿੰਨਾ ਆਪਾਂ ਗਿਆਨ ਹਾਸਿਲ ਕਰਦੇ ਜਾਵਾਂਗੇ, ਚੰਗਾ ਗਿਆਨ ਜੋ ਤੁਹਾਨੂੰ ਚਾਹੀਦਾ, ਉਹ ਜ਼ਰੂਰੀ ਨਹੀਂ ਵੀ ਤੁਸੀਂ ਬਿਜ਼ਨਸ ਦਾ ਪੜ੍ਹੋ, ਜ਼ਰੂਰੀ ਜੋ ਵੀ ਤੁਹਾਡਾ ਮਨ ਜਿੱਧਰ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦਾ, ਜਿੱਧਰ ਨੂੰ ਮੰਗਦਾ, ਅਤੇ ਵੀ ਤੁਸੀਂ ਆਪਣੇ ਜੀਵਨ ਨੂੰ ਜ਼ਰੂਰ ਸੁਚਾਰੂ ਬਣਾਓ। ਜੋ ਵੀ ਵੀਰ ਭੈਣ ਭਰਾ ਇਸ ਵੀਡੀਓ ਨੂੰ ਬੱਚੇ ਸੁਣ ਰਹੇ ਨੇ, ਮੇਰੇ ਬਣਾਉਣ ਦਾ ਸਿਰਫ ਇਹੀ ਹੈ ਵੀ ਤੁਸੀਂ ਕਿਤਾਬਾਂ ਜ਼ਰੂਰ ਪੜ੍ਹੋ, ਉਹਨਾਂ ਦੇ ਵਿੱਚ ਬਹੁਤ ਵੱਡਾ ਗਿਆਨ ਹੈ। ਜਿੱਦਾਂ ਕਿ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ ਹੈ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਤਾਂ ਗੁਰੂ ਤੋਂ ਬਿਨਾਂ ਗਿਆਨ ਵੀ ਨਹੀਂ ਹੋ ਸਕਦਾ ਅਤੇ ਗਿਆਨ ਕਾ ਬੱਧਾ ਮਨ ਰਹਿੰਦਾ ਵੀ ਗਿਆਨ ਦੇ ਨਾਲ ਤੁਸੀਂ ਆਪਣੇ ਮਨ ਨੂੰ ਸਮਝਾ ਸਕਦੇ ਹੋ। ਜਦੋਂ ਤੁਹਾਨੂੰ ਸਹੀ ਗਿਆਨ ਮਿਲ ਗਿਆ, ਤੁਸੀਂ ਕਿਸੇ ਵੀ ਮੁਕਾਮ 'ਤੇ ਪਹੁੰਚ ਸਕਦੇ ਆ। ਅਤੇ ਈਵਨ ਗੁਰਬਾਣੀ ਨੂੰ ਵੀ ਪੜ੍ਹਨਾ ਬਹੁਤ ਜ਼ਿਆਦਾ ਜ਼ਰੂਰੀ ਹੈ, ਸਭ ਤੋਂ ਵੱਡਾ ਗਿਆਨ ਤਾਂ ਸਾਡੇ ਕੋਲ ਉਹ ਹੈ। ਅੱਜ ਲਈ ਸਮਾਪਤੀ ਜੀ, ਅੱਗੇ ਨਵੇਂ ਵੀਡੀਓ ਵਿੱਚ ਮਿਲਾਂਗੇ। ਧੰਨਵਾਦ ਜੀ ਬਹੁਤ ਬਹੁਤ। ਸਤਿ।